ਮੇਰੇ ਬਾਬੁਲਾ, ਮੇਰੇ ਬਾਬੁਲਾ, ਕਿਆ ਹੋਆ, ਕਿਆ ਹੋਆ। ਅਗਿਆਨ ਅੰਧੇਰਾ ਕਟ ਗਿਆ, ਗੁਰ ਗਿਆਨ ਪ੍ਰਚੰਡ ਬੁਲਾਇਆ। ਖੋਲਿਆ ਗੁਰ ਗਿਆਨ ਅੰਧੇਰਾ ਬਿਨਸਿਆ, ਹਰ ਰਤਨ ਪਦਾਰਥ ਲਾਵਾ। ਹਉਮੈ ਰੋਗ ਗਿਆ ਤੁਮ ਲਾਥਾ, ਆਪ ਆਪੇ ਗੁਰਮੁਖ ਪਾਵਾ, ਆਪ ਆਪੇ ਗੁਰਮੁਖ ਪਾਵਾ। ਅਕਾਲ ਮੂਰਤ ਵਰ ਪਾਇਆ ਅਬਿਨਾਸੀ। ਅਕਾਲ ਮੂਰਤ ਵਰ ਪਾਇਆ ਅਬਿਨਾਸੀ, ਨਾਨਕ ਤੇ ਹਰਿ ਨ ਜਾਏ।
ਅੱਜ ਇੱਥੇ ਗੁਰਦੁਆਰਾ ਭਗਤ ਰਵਿਦਾਸ ਜੀ ਬਾਜ਼ਾਰ ਦੇ ਵਿੱਚ ਸੱਤ ਜੋੜਿਆਂ ਦੇ ਆਨੰਦ ਕਾਰਜ ਹੋਏ ਨੇ, ਜੋ ਕਿ ਤਕਰੀਬਨ ਪਿਛਲੇ ਸੋਲਾਂ ਸਾਲ ਤੋਂ ਡਾਕਟਰ ਅੰਬੇਦਕਰ ਬੁੱਧਾ ਟਰੱਸਟ ਸੇਵਾ ਸਮਾਜੀ ਸਮੂਹ ਜਥੇਬੰਦੀ ਵੱਲੋਂ ਇਹ ਹਰ ਸਾਲ ਉਪਰਾਲੇ ਬਹੁਤ ਵਧੀਆ ਤਰੀਕੇ ਨਾਲ ਕੀਤੇ ਜਾਂਦੇ ਹਨ ਔਰ ਅੱਜ ਇੱਥੇ ਗੁਰਦੁਆਰਾ ਸਾਹਿਬ ਦੇ ਅੰਦਰ ਗੁਰੂ ਮਰਿਆਦਾ ਦੇ ਅਨੁਸਾਰ ਸੱਤ ਜੋੜਿਆਂ ਦੇ ਆਨੰਦ ਕਾਰਜ ਹੋਏ ਹਨ।
ਇੱਥੇ ਜਿਹੜੇ ਲੋੜਵੰਦ ਬੱਚੀਆਂ ਦੇ ਵਿਆਹ ਕੀਤੇ ਗਏ ਨੇ, ਉਹ ਹਰ ਸਾਲ ਕੀਤੇ ਜਾਂਦੇ ਨੇ ਬਾਈ ਜੀ?
ਹਾਂਜੀ, ਉਹ ਹਰ ਸਾਲ ਕੀਤੇ ਜਾਂਦੇ ਨੇ। ਸੋ ਅਸੀਂ ਹੋਰ ਵੀ ਸੰਗਤਾਂ ਨੂੰ ਬੇਨਤੀ ਕਰਦੇ ਹਾਂ ਕਿ ਇਸ ਟਰੱਸਟ ਦੇ ਨਾਲ ਜੁੜ ਕੇ ਸੇਵਾ ਦੇ ਵਿੱਚ ਹਿੱਸਾ ਪਾਇਆ ਜਾਵੇ, ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਲੋੜਵੰਦ ਧੀਆਂ, ਲੋੜਵੰਦ ਪਰਿਵਾਰਾਂ ਦੇ ਇਹ ਕਾਰਜ ਜਿਹੜੇ ਆ, ਇਹ ਸੇਵਾ ਕੀਤੀ ਜਾ ਸਕੇ।
ਬਾਈ ਜੀ, ਅਸੀਂ ਅੱਜ ਸਾਹਨੇਵਾਲ ਖੜ੍ਹੇ ਸੀਗੇ। ਡਾਕਟਰ ਭੀਮ ਰਾਓ ਅੰਬੇਦਕਰ ਬੁੱਧਾ ਟਰੱਸਟ ਵੱਲੋਂ ਹਰ ਸਾਲ ਦੀ ਤਰ੍ਹਾਂ ਜਿਹੜੇ ਲੋੜਵੰਦ ਧੀਆਂ ਦੇ ਵਿਆਹ ਕਾਰਜ ਕੀਤੇ ਜਾਂਦੇ ਨੇ, ਉਹ ਅੱਜ ਆਨੰਦ ਕਾਰਜ ਹੋ ਚੁੱਕੇ ਨੇ। ਤੁਸੀਂ ਲਾਈਵ ਵੀ ਦੇਖਿਆ ਤੇ ਇੱਥੇ ਜਿਹੜੇ ਗੁਰੂ ਘਰ ਦੇ ਕੀਰਤਨ ਦੀ ਬੜਾ ਪਿਆਰਾ ਕੀਰਤਨ ਕੀਤਾ, ਉਹਨਾਂ ਨਾਲ ਮੈਂ ਗੱਲਬਾਤ ਕਰਾਈ। ਉਹ ਕਹਿੰਦੇ ਬਹੁਤ ਵੱਡਾ ਉਪਰਾਲਾ ਬਾਈ ਜੀ ਇਹ ਜਿਹੜਾ ਬੁੱਧਾ ਟਰੱਸਟ ਵੱਲੋਂ ਕੀਤਾ ਜਾਂਦਾ। ਹਰ ਸਾਲ ਲੋੜਵੰਦ ਧੀਆਂ ਦੇ ਵਿਆਹ ਕਾਰਜਾਂ ਦਾ ਵੱਡਾ ਯੋਗਦਾਨ ਜਿਹੜਾ ਬੁੱਧਾ ਟਰੱਸਟ ਡਾਕਟਰ ਭੀਮ ਰਾਓ ਅੰਬੇਦਕਰ ਵੱਲੋਂ ਇਹ ਕੀਤਾ ਜਾਂਦਾ, ਬੜਾ ਸ਼ਲਾਘਾਯੋਗ ਉਪਰਾਲਾ ਜੋ, ਕਿਉਂਕਿ ਗੁਰੂ ਕੀ ਗੋਲਕ ਗਰੀਬ ਦਾ ਮੁਖ ਕਿਹਾ ਜਾਂਦਾ, ਉੱਥੇ ਹੀ ਗੁਰੂ ਘਰਾਂ ਵੱਲੋਂ ਐਡੇ ਉਪਰਾਲੇ ਕਰਨੇ ਚਾਹੀਦੇ ਨੇ। ਧੰਨਵਾਦ ਬਾਈ ਜੀ ਤੁਹਾਡਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਵਾਹਿਗੁਰੂ।
ਡਾਕਟਰ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਕਲੱਬ ਵੱਲੋਂ ਜਿਹੜਾ ਇਹ ਪਿਛਲੇ ਅਠਾਰਾਂ ਸਾਲਾਂ ਤੋਂ ਲੜਕੀਆਂ ਦੇ ਵਿਆਹਾਂ ਦਾ ਜਿਹੜਾ ਪ੍ਰੋਗਰਾਮ ਕੀਤਾ ਜਾਂਦਾ ਹੈ, ਬਹੁਤ ਹੀ ਸ਼ਲਾਘਾਯੋਗ ਹੈ, ਬਹੁਤ ਹੀ ਵਧੀਆ ਕੰਮ ਕਰਦੇ ਨੇ। ਇਹ ਜਿਹੜੀ ਸਮਾਜ ਦੀ ਸੇਵਾ ਹੈ, ਇਨ ਰੀਅਲ ਸੈਂਸ ਇਹ ਸਮਾਜ ਦੀ ਸੇਵਾ ਹੈ। ਇਸ ਕਲੱਬ ਦੇ ਜਿਹੜੇ ਬਾਕੀ ਮੈਂਬਰਸ ਵੀ ਨੇ, ਡੀਐਸਪੀ ਸਰ ਬਲਵੰਤ ਸਿੰਘ ਤੇ ਬਾਕੀ ਹੋਰ, ਸਪੈਸ਼ਲੀ ਕੈਪਟਨ ਸੁਖਜੀਤ ਸਿੰਘ ਹਾਰਾ, ਜਿਹੜੇ ਮੇਰੇ ਬਹੁਤ ਹੀ ਕਲੋਜ਼ ਫਰੈਂਡ ਨੇ, ਇਹ ਸਾਰੇ ਮਿਲ ਕੇ ਆਪਣਾ ਇਹ ਜਿਹੜੇ ਲੜਕੀਆਂ ਦੇ ਵਿਆਹ ਕਰਦੇ ਨੇ, ਬਹੁਤ ਹੀ ਪੁੰਨ ਦਾ ਕੰਮ ਕਰਦੇ ਨੇ। ਮੈਂ ਇਹਨਾਂ ਨੂੰ ਮੁਬਾਰਕਬਾਦ ਦਿੰਦਾ, ਕਿਉਂਕਿ ਪਿਛਲੇ ਮੈਨੂੰ ਦੱਸਿਆ ਗਿਆ ਕਿ ਅਠਾਰਾਂ ਸਾਲਾਂ ਤੋਂ ਇੱਕ ਵੀ ਕੋਈ ਐਸਾ ਸਾਲ ਮਿਸ ਨਹੀਂ ਹੈ ਜਿਹਦੇ ਵਿੱਚ ਬੱਚਿਆਂ ਦੇ ਜਿਹੜੇ ਆ ਉਹ ਵਿਆਹ ਨਾ ਕੀਤੇ ਗਏ।